ਵੀ ਅੱਜ ਆਪਾਂ ਇੱਕ ਵੀਡੀਓ ਪਾਵਾਂ ਜਿਹਦੇ ਰਾਹੀਂ ਸਾਰੇ ਕਿਸਾਨਾਂ ਨੇ ਜਿਹੜੀ ਮਤਲਬ ਮਦਦ ਕਰਨੀ ਜਿੰਨੀ ਵੀ ਕਰ ਸਕਦੇ ਹੋ। ਤੇ 12 ਕਿੱਲੇ ਸੀਗੇ ਇਹ ਕਿਸਾਨ ਨੇ ਜਿਨ੍ਹਾਂ ਦੇ ਮਤਲਬ ਕਿ ਨੁਕਸਾਨ ਹੋਇਆ ਕੱਲ।
ਹਾਂਜੀ, 12 ਕਿੱਲੇ।
12 ਕਿੱਲੇ ਖੜੀ ਕਣਕ ਨੂੰ ਅੱਗ ਲੱਗ ਗਈ ਸੀ।
ਦੋਸਤੋ, ਅੱਜ ਇੱਕ ਹੋਰ ਮਾੜੀ ਖਬਰ ਸਾਹਮਣੇ ਆ ਰਹੀ। ਇਸ ਵੀਰ ਕੋਲੇ 12 ਕਿੱਲੇ ਜ਼ਮੀਨ ਹੁੰਦੀ ਹੈ ਜੋ ਕਿ ਸੜ ਕੇ ਸਵਾਹ ਹੋ ਜਾਂਦੀ ਹੈ। ਤੁਸੀਂ ਦੇਖ ਸਕਦੇ ਹੋ ਖੌਫਨਾਕ ਮੰਜ਼ਰ, ਕਿਵੇਂ ਲਾਟਾਂ ਨਿਕਲ ਰਹੀਆਂ ਨੇ ਅੱਗ ਦੀਆਂ। ਇਸ ਵੀਡੀਓ ਨੂੰ ਦੇਖ ਕੇ ਇੱਕ ਵਾਰ ਮਨ ਭਰ ਜਾਂਦਾ ਕਿ ਸਾਡੇ ਕਿਸਾਨਾਂ ਦੇ ਨਾਲ ਕਿੰਨਾ ਧੱਕਾ ਹੋ ਰਿਹਾ। ਤੇ ਇਸ ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਪਹਿਲਾਂ ਕਿ ਅੱਗ ਲੱਗੀ ਹੋਈ ਸੀ ਤੇ ਬਾਅਦ ਦੇ ਵਿੱਚ ਮੌਸਮ ਇੰਨਾ ਜ਼ਿਆਦਾ ਖਰਾਬ ਹੋ ਜਾਂਦਾ ਕਿ ਪੱਕੀ ਕਣਕ ਜੋ ਮੰਡੀਆਂ ਦੇ ਵਿੱਚ ਪਈ ਹੁੰਦੀ ਹੈ, ਉਹ ਬਿਲਕੁਲ ਤਹਿਸ ਨਹਿਸ ਹੋ ਜਾਂਦੀ ਹੈ। ਇਸ ਵੀਡੀਓ ਵਿੱਚ ਦੇਖ ਸਕਦੇ ਹੋ ਕਿੰਨਾ ਤੇਜ਼ ਮੀਂਹ ਪੈ ਰਿਹਾ ਹੈ ਅਤੇ ਖੜੀ ਕਣਕ ਵੀ ਡਿੱਗ ਜਾਂਦੀ ਹੈ। ਦੋਸਤੋ, ਇਹ ਸਾਡੇ ਕਿਸਾਨਾਂ ਦੇ ਨਾਲ ਬਹੁਤ ਮਾੜਾ ਹੁੰਦਾ ਹੈ ਅਤੇ ਆਏ ਦਿਨ ਇੱਦਾਂ ਦੀਆਂ ਵੀਡੀਓ ਦੇਖਣ ਨੂੰ ਮਿਲਦੀਆਂ ਨੇ ਕਿ ਜਦੋਂ ਸਾਡੇ ਵਾਢੀ ਦਾ ਸੀਜ਼ਨ ਹੁੰਦਾ, ਉਦੋਂ ਹੀ ਇਹ ਮੌਸਮ ਖਰਾਬ ਹੁੰਦਾ ਤੇ ਬਹੁਤ ਹੀ ਮੰਦਭਾਗੀ ਖਬਰ ਜੋ ਇਸ ਵੀਡੀਓ ਵਿੱਚ ਦੇਖਣ ਨੂੰ ਮਿਲ ਰਹੀ ਹੈ। ਬਾਕੀ ਦੋਸਤੋ, ਤੁਸੀਂ ਕੀ ਕਹਿਣਾ ਚਾਹੁੰਦੇ ਹੋ, ਆਪਣੇ ਵਿਚਾਰ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਇਸ ਕਿਸਾਨ ਵੀਰਾਂ ਦੇ ਲਈ ਕਮੈਂਟ ਬਾਕਸ ਵਿੱਚ ਵਾਹਿਗੁਰੂ ਮਿਹਰ ਕਰੋ ਲਿਖਣਾ ਨਾ ਭੁੱਲਿਓ। ਦਿਓ ਇਜਾਜ਼ਤ, ਰੱਬ ਰਾਖਾ।